ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆ ਵੀਡੀਓ ਪੰਜਾਬ ਦੇ ਸਾਥੀਆਂ ਤੱਕ ਤੇ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਦਿਓ। ਜਿਹੜਾ ਬੰਦਾ ਵਾਰ-ਵਾਰ ਕਹਿ ਰਿਹਾ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਮਨਾ ਕਰਤਾ, ਉਹ ਭਰਾ ਮੇਰਿਆ, ਰਾਜਸਥਾਨ ਦੀ ਮੂੰਗੀਆਂ ਦੇ ਹਾਲਾਤ ਵੇਖ, ਰਾਜਸਥਾਨ ਦੇ ਬਾਗ ਦੇਖ, ਸਾਨੂੰ ਤੂੰ ਪਾਣੀ ਦੇ, ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ ਤੂੰ ਯਾਰ? ਜਾਂ ਤਾਂ ਸਾਡੀ ਸਰਕਾਰ ਨੇ ਲਿਖ ਕੇ ਦਿੱਤਾ ਤਾਂ ਸਾਨੂੰ ਦੱਸ। ਅਸੀਂ ਤਾਂ ਦੋਨਾਂ ਹੱਥਾਂ ਨਾਲ ਹੀ ਪਾਣੀ ਲੈਣ ਨੂੰ ਤਿਆਰ ਆ ਵੀ ਸਾਨੂੰ ਪਾਣੀ ਜਿੰਨਾ ਮਰਜ਼ੀ ਦੇ ਦੇ, ਪਰ ਸਾਡੇ ਪੰਜਾਬ ਵਾਲੇ ਭਰਾ ਨਹੀਂ ਡੁੱਬਣੇ ਚਾਹੀਦੇ। ਅਸੀਂ ਤਾਂ ਉਹਨਾਂ ਵਾਸਤੇ ਸੇਵਾ ਲੈ ਕੇ ਵੀ ਜਾ ਰਹੇ ਹਾਂ, ਪਰ ਪੰਜਾਬ ਵਾਲੇ ਭਰਾਵਾਂ ਅੱਗੇ ਬੇਨਤੀ ਹੈ ਵੀ ਸਾਡੇ ਬਹੁਤ ਬੁਰੇ ਹਾਲਾਤ ਇੱਥੇ, ਤੁਸੀਂ ਡੁੱਬ ਕੇ ਮਰੀ ਜਾਂਦੇ ਆ, ਅਸੀਂ ਸੁੱਕ ਕੇ ਮਰੀ ਜਾਂਦੇ ਆ, ਪਰ ਇਹ ਬੰਦਾ ਕਿਤੇ ਗੱਪ ਮਾਰ ਰਿਹਾ। ਇਹ ਮੇਰੀ ਬੇਨਤੀ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਤੱਕ ਸਾਡੀ ਵੀਡੀਓ ਪਹੁੰਚਾਓ। ਸਾਡੇ ਰਾਜਸਥਾਨ 'ਚ ਅਸੀਂ ਸੁੱਕ ਕੇ ਮਰੀ ਜਾਂਦੇ ਆ, ਪੰਜਾਬ ਵਾਲੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ। ਉਹਨੂੰ ਇਹ ਵੀ ਦੱਸੀਏ ਅਸੀਂ ਵੀ ਪੰਜਾਬ ਚੋਂ ਆਏ ਆ, ਸਾਡਾ ਪਿਛੋਕੜ ਵੀ ਪੰਜਾਬ ਆ, ਪਰ ਤੂੰ ਗੱਪ ਮਾਰਨਾ ਛੱਡ ਦੇ, ਹਕੀਕਤ ਤੇ ਆ ਤੇ ਲੋਕਾਂ ਦਾ ਸਾਥ ਦੇ। ਅਸੀਂ ਪੰਜਾਬ ਦਾ ਸਾਥ ਦੇਣ ਆ ਰਹੇ ਆ। ਸਾਨੂੰ ਤੂੰ ਪਾਣੀ ਨਹੀਂ ਦਿੱਤਾ, ਕੋਈ ਗੱਲ ਨਹੀਂ, ਪਰ ਅਸੀਂ ਪੰਜਾਬ ਵਾਲੇ ਸਾਥੀਆਂ ਨਾਲ ਖੜੇ ਆ, ਰਾਸ਼ਨ ਲੈ ਕੇ ਉੱਥੇ ਪਹੁੰਚਾਂਗੇ, ਮੋਢੇ ਨਾਲ ਮੋਢਾ ਲਾ ਕੇ ਹਿੱਕ ਠੋਕ ਕੇ ਖੜਾਂਗੇ, ਪਰ ਸਾਡੀ ਵੀਡੀਓ ਜ਼ਰੂਰ ਇਹ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ। ਧੰਨਵਾਦ।